ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰੇ ਸ਼ਹਿਰ ਦੇ ਵਿੱਚ ਆ, ਹਰੀਨੌ ਰੋਡ ਦੇ ਉੱਤੇ ਆ ਤੇ ਪੰਡਤਾਂ ਦੇ ਕੋਠਿਆਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ। ਇੱਕ ਨੀਲੀ ਰਾਵੀ ਨਸਲ ਦੀ ਤੁਹਾਨੂੰ ਮੈਂਹ ਦਿਖਾਉਣੀ ਹੈ ਮਿੱਤਰੋ, ਮਦਰੀ ਡੌਲ ਦੇ ਵਿੱਚ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਭਰਾ ਦੇ ਨਾਲ ਕਰਾ ਦੂੰਗਾ, ਕੱਲੇ ਕੱਲੀ ਡਿਟੇਲ ਲੈ ਦੂੰਗਾ, ਜਿਹੜੀ ਕਾਰਵਾਈ ਅਗਲੀ ਤੁਸੀਂ ਕਰਨੀ ਆ। ਆਓ ਮਿਲਦੇ ਆ ਵੀਰ ਨੂੰ, ਆਪਾਂ ਪਹਿਲਾਂ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ, ਵਧੀਆ, ਤੁਸੀਂ ਸੁਣਾਓ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਜਮਾਂ ਸਹੀ ਹੈ ਜੀ।
ਠੀਕ ਆ, ਚਲੋ ਇੱਕ ਵਾਰੀ ਨਾਮ ਦੱਸ ਦੇ ਭਰਾ ਆਪਣਾ।
ਮੇਰਾ ਨਾਮ ਹਰਵਿੰਦਰ ਕੁਮਾਰ।
ਹਰਵਿੰਦਰ ਕੁਮਾਰ।
ਹਾਂਜੀ।
ਅੱਛਾ ਹਰਵਿੰਦਰ ਵੀਰੇ, ਮੈਂਹ ਫਿਰ ਘਰ ਦੀ ਹੋਈ ਹੈ ਬਾਈ?
ਇਹ ਘਰ ਦੀ ਹੈ ਜੀ, ਆਪਣੇ ਕੋਲੇ ਰਵਾ, ਇਹਦੀ ਬੱਚਾ ਵੀ ਬੈਠਾ ਆਪਣੇ ਕੋਲੇ ਕੱਟੀ।
ਠੀਕ ਆ ਬਾਈ, ਠੀਕ ਆ।
ਨੀਲੀ ਰਾਵੀ ਹੈ।
ਆ ਕੱਟੀ ਜਾਂਦੀ ਆ ਹੈ?
ਹਾਂ, ਬੱਲੀ ਕੱਟੀ ਹੈ ਜੀ।
ਠੀਕ ਆ। ਅੱਛਾ, ਜਿਹੜੀ ਮੈਂਹ ਆਪਾਂ ਇਹ ਵੇਚਣੀ ਹੈ, ਸੂਆ ਕਿੰਨਵਾਂ ਸੂੰਦੀ ਹੈ ਐਤਕੀ?
ਇਹ ਤੀਜਾ ਸੂੰਦੀ ਹੈ ਜੀ।
ਤੀਜੇ ਸੂਏ ਸੂਣਾ ਹੈ।
ਹਾਂਜੀ।
ਅੱਛਾ ਹਰਵਿੰਦਰ ਬਾਈ, ਕਿੰਨੇ ਦਿਨ ਲੈ ਜੂਗੀ ਅਜੇ?
ਇਹ ਜੀ 5 ਤੋਂ 6 ਦਿਨਾਂ ਦੇ ਵਿੱਚ ਵਿੱਚ ਬਸ।
5 ਤੋਂ 6 ਦਿਨਾਂ ਦੇ ਵਿੱਚ ਵਿੱਚ ਵੀ ਮੌਕੇ ਤੇ ਬਣਾ ਲੈਂਦੀ ਲੇਵਾ ਹੈ।
ਹਾਂਜੀ, ਮੌਕੇ ਤੇ ਪੂਰਾ ਲੇਵਾ ਪੂਰਾ, ਢਿੱਲ ਪਈ ਹੈ ਜਿਹੜੀ ਸਾਰੀ ਇਹਨੇ ਕੱਢਣੀ ਹੈ ਜੀ।
ਹਾਂ ਪਈ ਆ, ਹਾਂ ਭਰ ਜੂਗੀ ਪੂਰੀ ਹਨਾ।
ਹਾਂਜੀ ਹਾਂਜੀ।
ਅੱਛਾ, ਦੁੱਧ ਵੀਰੇ ਜਿਹੜਾ ਤੂੰ ਚੋਂਦਾ ਰਹਿਣ ਕੰਡੇ ਲਾਉਂਦੀ ਰਹੀ, ਉਹ ਕਿੰਨਾ ਦੇ ਦਿੰਦੀ ਹੈ?
ਇਹ 14 ਕਿਲੋ ਜੀ।
14 ਕਿਲੋ ਐਨ ਕੰਡੇ ਦੁੱਧ ਲਾਉਂਦੀ ਰਹੀ ਹੈ।
ਹਾਂਜੀ, ਠੰਡੀ।
ਠੀਕ ਆ ਬਈ, ਐਤਕੀ ਫਿਰ ਟੀਕਾ ਇਹਦੇ ਕਿਹੜਾ ਭਰਾਤਾ?
ਇਹਦੇ ਨੀਲੀ ਰਾਵੀ ਦਾ ਜੀ।
ਨੀਲੀ ਰਾਵੀ ਦਾ ਹੀ।
ਹਾਂ,
ਠੀਕ ਆ ਵੀਰੇ, ਤੇ ਮੰਨ ਲਾ ਚਵਾਈ ਚਵਈ ਦੀ ਚੰਗੀ ਸੀ ਵੀਰੇ?
ਪੂਰਾ ਇੱਕ ਨੰਬਰ ਹੀ।
ਠੀਕ ਆ, ਜਿਵੇਂ ਮੰਨ ਲਾ ਕਈ ਮਹੀਨੇ ਨਵੇਂ ਦੁੱਧ ਹੋ ਕੇ ਭੱਜ ਜਾਂਦੀਆਂ, ਕਿੰਨਾ ਕੁ ਟਾਈਮ ਮਿਲ ਗਈ ਸੀ?
ਇਹ ਜਮਾ ਸਿਰੇ ਤੱਕ ਹੀ, ਇੱਕ ਮਹੀਨਾ ਪਹਿਲਾਂ ਛੱਡਦੇ ਆ ਵੱਧ ਤੋਂ ਵੱਧ।
ਇੱਕ ਮਹੀਨੇ ਹੈ ਵੀ 8 8.5 ਮਹੀਨੇ ਦੁੱਧ ਪਿਆ ਜਾਂਦੀ ਨੂੰ।
ਹਾਂ ਹਾਂਜੀ।
ਠੀਕ ਆ। ਅੱਛਾ, ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਇਹਦਾ ਜੀ 1,10,000 ਰੁਪਈਆ।
ਠੀਕ ਆ, ਮਾਣ ਤਾਣ ਇਹਦੇ ਵਿੱਚ ਥੋੜਾ ਬਹੁਤ ਠੀਕ ਹੈ।
ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਕੱਢੀ ਬਾਹਰ ਤੋਰੀ ਵੀਰੇ। ਲੈ ਵੀ ਮਿੱਤਰੋ, ਖਰਚਾ ਘੱਟ ਤੇ ਦਮ ਜ਼ਿਆਦਾ, ਵੀ ਮੰਨ ਲਓ ਦਰਮਿਆਨੇ ਸਾਈਜ਼ ਦੇ ਵਿੱਚ ਮੈਂਹ ਆ। ਵੱਡੀ ਗੱਲ ਇਹ ਆ ਵੀ 14 ਕਿਲੋ ਦੁੱਧ ਆਫ ਕੈਮਰੇ ਤੇ ਵੀ ਗੱਲਾਂ ਬਾਤਾਂ ਕੀਤੀਆਂ ਸੀ ਵੀਰ ਦੇ ਨਾਲ, ਵੀਰ ਕਹਿੰਦਾ ਵੀ ਇਹ ਕੰਡੇ ਲਾਉਂਦੀ ਰਹੀ ਕਰਮਾਂ ਵਾਲੀ ਤੇ ਜੈਲੀ ਬਹੁਤ ਆ, ਵੀ ਮੰਨ ਲਓ ਆਪ ਛੱਡੀ ਆ ਬਾਈ ਹੁਣੀਆਂ ਦੇ, ਮਹੀਨਾ ਡੇਢ ਮਹੀਨਾ ਪਹਿਲਾਂ ਦੁੱਧੋਂ ਡਰਾਈ ਕੀਤੀ ਆ, ਦੇਖ ਸਕਦੇ ਆ ਤੁਸੀਂ। ਔਰ ਮਾਰਕਿੰਗ ਆ ਜਿਹੜੀਆਂ ਮੱਥੇ ਪਟਾ, ਚਾਰੇ ਪੈਰ ਸਾਰੀਆਂ ਜਿਹੜੀਆਂ ਕਰਮਾਂ ਵਾਲੀਆਂ ਐਨ ਪੂਰੀਆਂ ਕਰਦੀ। ਲਿਆ ਵੀਰੇ ਮੋੜ ਲਿਆ। ਲੇਵੇ ਲੂਵੇ ਵਾਲੇ ਪੱਖ ਆ ਜਿਹੜੇ ਮੈਂਹ ਦੇ ਪੂਰੇ ਜ਼ਬਰਦਸਤ ਆ। ਮੰਨ ਲੈ ਇਹ ਹੈਗਾ ਵੀ ਜਿੰਨੀ ਹੋਣ ਆ ਨਾ ਥੱਲੋਂ, ਇਹ ਤੋਂ ਡੂਢੀ ਇਹਨੇ ਤਿਆਰ ਹੋ ਜਾਣਾ ਹਨਾ ਬਾਈ।
ਹਾਂਜੀ ਹਾਂਜੀ।
ਲੇਵਾ ਲੂਵਾ ਤਾਂ ਹਜੇ ਢਿੱਲਾਂ ਬਹੁਤ ਪਈਆਂ, ਲੋਲੀ ਪੋਲੀ ਪਈ ਆ ਸਾਰੀ। ਮੈਂਹ ਥੱਲੋਂ ਵੇਖੋ ਕਿੰਨੀ ਤਿਆਰ ਹੁੰਦੀ, ਮਸਤ ਪੂਰੀ ਬਣੂਗੀ। ਬਾਕੀ ਵੱਡੀ ਇਹ ਆ ਵੀ ਬਰੀਕੀ ਚੰਗੀ ਆ ਮੈਂਹ ਦੇ ਵਿੱਚ, ਮਾਰਕਿੰਗ ਜਾਇਜ਼ ਆ, ਬੱਚੇ ਟੌਪ ਲੈ ਸਕਦੇ ਆ। ਜਿੰਨੀ ਕੁਆਲਿਟੀ ਇਹਦੇ ਵਿੱਚ ਆ ਨੀਲੀ ਰਾਵੀ ਦੇ ਵਿੱਚ, ਜਿੰਨੀ ਛੋਟੀ ਮੈਂਹ ਮੰਨ ਲਓ
ਪੂਰੀ ਠੰਡੀ ਸੀਲ ਹੈ ਜੀ, ਐ ਕੋਈ ਐ ਹੈ ਨਹੀਂ ਗਾ ਇਹਨੂੰ ਵੀ ਜਿਵੇਂ ਮਰਜ਼ੀ ਕਰੀ ਜਾਓ।
ਓਕੇ, ਡੋਲ ਡੂਲ ਵੀ ਮੰਨ ਲਾ ਜਿਵੇਂ ਗੋਡੀ ਜਮਾਂ ਛੋਟੀ ਆ ਮੁਰਲੀ ਹਨਾ, ਪੇਟ ਭਾਰਾ, ਗੋਡੀ ਛੋਟੀ, ਉਸੇ ਤਰ੍ਹਾਂ ਜਿਹੜਾ ਕਰੈਕਟਰ ਆ ਨੀਲੀ ਦੇ ਸਾਰੇ ਪੂਰੇ ਆ ਇਹਦੇ ਵਿੱਚ।
ਹਾਂਜੀ ਹਾਂਜੀ, ਪੂਰੀ ਹੈ ਜੀ।
ਅੱਛਾ ਵੀਰੇ, ਨੰਬਰ ਸਾਂਝਾ ਕਰੀਏ ਇੱਕ ਵਾਰੀ ਭਰਾ।
ਨੰਬਰ ਹੈਗਾ ਜੀ 99680 00456।
99680 00456, 99680 00456 ਹਨਾ, 456।
ਹਾਂਜੀ, 456। ਹਾਂਜੀ।
ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਸ਼ਹਿਰ ਕੋਟਕਪੂਰਾ, ਹਰੀਨੌਰ ਰੋਡ ਔਰ ਪੰਡਤਾਂ ਦੇ ਕੋਠਿਆਂ ਦੇ ਵਿੱਚੋਂ ਵੀਰ ਦੀ ਵੀਡੀਓ ਲੈ ਕੇ ਆਏ ਆ, ਤੁਹਾਡੇ ਨਾਲ ਸਾਂਝੀ ਕਰਤੀ ਹੈ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਮੈਂ ਦਿਖਾਤੀ, ਅਗਲੀ ਕਾਰਵਾਈ ਤੁਹਾਡੇ ਹੱਥਾਂ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।